ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਵਾਗਤ ਹੈ ਤੁਹਾਡਾ ਸਾਡੇ YouTube channel Gursikh Vlogs ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ, ਚੜ੍ਹਦੀ ਕਲਾ 'ਚ ਹੋਵੋਗੇ। ਸ਼ੁਰੂਆਤ ਕਰਦੇ ਹਾਂ ਜੀ ਅੱਜ ਦੇ ਬਲੌਗ ਦੀ। ਅੱਜ ਅਸੀਂ ਤੁਹਾਡੇ ਨਾਲ ਇੱਕ ਰੈਸਪੀ ਸਾਂਝੀ ਕਰਾਂਗੇ ਜਿਹੜੀ ਕਿ ਹਰ ਇੱਕ ਸਿੱਖ ਨੂੰ ਜ਼ਰੂਰ ਆਉਣੀ ਚਾਹੀਦੀ ਹੈ। ਦੇਗ, ਜਿਸ ਨੂੰ ਕਿ ਕੜਾਹ ਪ੍ਰਸ਼ਾਦ ਵੀ ਕਹਿ ਦਿੰਦੇ ਹਾਂ ਆਪਾਂ, ਇਹ ਹਰ ਇੱਕ ਸਿੱਖ ਨੂੰ ਜ਼ਰੂਰ ਆਉਣਾ ਚਾਹੀਦਾ ਬਣਾਉਣਾ। ਚਲੋ ਸਟਾਰਟ ਕਰਦੇ ਹਾਂ ਦੇਗ ਬਣਾਉਣ ਦੀ ਰੈਸਪੀ। ਸਭ ਤੋਂ ਪਹਿਲਾਂ ਕੀ ਕਰਨਾ, ਤੁਸੀਂ ਇੱਕ ਪੈਨ ਲੈਣਾ, ਉਹਨੂੰ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ ਆ। ਦੋਨਾਂ ਪਾਸਿਆਂ ਤੋਂ ਪਾਣੀ ਦੇ ਨਾਲ ਚੰਗੀ ਤਰ੍ਹਾਂ ਧੋ ਲੈਣਾ ਆ। ਧੋ ਲੈਣ ਤੋਂ ਬਾਅਦ ਤੁਸੀਂ ਪੈਨ ਗੈਸ ਦੇ ਉੱਪਰ ਰੱਖ ਦੇਣਾ ਆ। ਇਸ ਦਾ ਪਾਣੀ, ਗੈਸ ਔਨ ਕਰ ਦੇਣਾ ਅਤੇ ਇਸ ਦਾ ਪਾਣੀ ਸੁੱਕ ਲੈਣ ਦੇਣਾ ਆ ਪੈਨ ਦਾ। ਜਦੋਂ ਪੈਨ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਤੁਸੀਂ ਇਸ ਦੇ ਵਿੱਚ ਘੇ ਪਾਉਣਾ ਆ। ਮੈਂ ਇਹਦੇ ਵਿੱਚ ਛੋਟੇ 2 ਚਮਚ ਘੇ ਦੇ ਪਾਏ ਨੇ। ਸਭ ਤੋਂ ਪਹਿਲਾਂ ਜਦੋਂ ਘੇ ਚੰਗੀ ਤਰ੍ਹਾਂ ਗਰਮ ਹੋ ਜਾਵੇ, ਫਿਰ ਤੁਸੀਂ ਇਸ ਦੇ ਵਿੱਚ ਆਟਾ ਐਡ ਕਰਨਾ ਆ। ਮੈਨੂੰ ਥੋੜ੍ਹੀ ਜਿਹੀ ਦੇਗ ਚਾਹੀਦੀ ਸੋ ਇਸ ਕਰਕੇ ਮੈਂ ਅੱਧੀ ਕੌਲੀ ਹੀ ਆਟੇ ਦੀ ਦੇਗ ਬਣਾਉਣ ਲੱਗੀ ਹਾਂ। ਸੋ ਇਸ ਕਰਕੇ ਛੋਟੇ 2 ਚਮਚ ਘੇ ਦੇ ਲਏ ਅਤੇ ਅੱਧੀ ਕੌਲੀ ਆਟੇ ਦੀ ਆ। ਅਤੇ ਜਦੋਂ ਘੇ ਗਰਮ ਹੋ ਜਾਵੇ ਚੰਗੀ ਤਰ੍ਹਾਂ, ਫਿਰ ਤੁਸੀਂ ਇਸ ਦੇ ਵਿੱਚ ਆਟਾ ਪਾ ਦੇਣਾ ਆ। ਜੇਕਰ ਤੁਸੀਂ ਪਾਈਆ ਘੇ ਪਾਈਆ ਆਟੇ ਦੀ ਤੁਸੀਂ ਦੇਗ ਬਣਾਉਣੀ ਆ, ਤਾਂ ਉਸ ਦੇ ਲਈ ਪਾਈਆ ਘੇ, ਪਾਈਆ ਆਟਾ ਅਤੇ ਪਾਈਆ ਹੀ ਖੰਡ ਤੁਸੀਂ ਲੈਣੀ ਆ ਇੱਕੋ ਮਾਤਰਾ ਦੇ ਵਿੱਚ। ਪਾਈਆ ਘੇ, ਪਾਈਆ ਆਟਾ, ਪਾਈਆ ਖੰਡ ਹੀ ਤੁਸੀਂ ਲੈਣੀ ਆ, ਇਸ ਤੋਂ ਵੱਧ ਘੱਟ ਨਹੀਂ ਹੋਣਾ ਚਾਹੀਦਾ, ਤਾਂ ਹੀ ਤੁਹਾਡੀ ਦੇਗ ਵਧੀਆ ਬਣ ਕੇ ਤਿਆਰ ਹੋਏਗੀ। ਸੋ ਇਸ ਲਈ ਮੈਨੂੰ ਥੋੜ੍ਹੀ ਦੇਗ ਚਾਹੀਦੀ ਸੀ, ਮੈਂ ਅੱਧੀ ਕੌਲੀ ਹੀ ਆਟੇ ਦੀ ਯੂਜ਼ ਕੀਤੀ ਆ ਅਤੇ ਅੱਧੀ ਕੌਲੀ ਆਟੇ ਦੀ ਘੇ ਦੇ ਵਿੱਚ ਪਾ ਕੇ ਇਸ ਨੂੰ ਚੰਗੀ ਤਰ੍ਹਾਂ ਤੁਸੀਂ ਭੁੰਨ ਲੈਣਾ ਆਟੇ ਨੂੰ। ਇਹ ਤੁਸੀਂ ਇਸ ਦੇ ਵਿੱਚ ਦੇਗ ਬਣਾਉਣ ਦੇ ਵਿੱਚ ਚਾਹੇ ਤੁਹਾਡੀ ਦੇਗ ਥੋੜ੍ਹੀ ਆ, ਚਾਹੇ ਤੁਹਾਡੀ ਦੇਗ ਵੱਧ ਆ, ਤੁਸੀਂ ਇਹਨੂੰ ਘੱਟ ਫਲੇਮ 'ਤੇ ਹੀ ਭੁੰਨਣਾ। ਹਰ ਇੱਕ ਸਿੱਖ ਨੂੰ ਦੇਗ ਬਣਾਉਣੀ ਜ਼ਰੂਰ ਆਉਣੀ ਚਾਹੀਦੀ ਹੈ। ਦੇਗ ਬਣਾਉਣ ਦੀ ਇਹ ਮਰਿਆਦਾ ਆ ਕਿ ਜਿੰਨਾ ਟਾਈਮ ਤੁਸੀਂ ਦੇਗ ਬਣਾਉਣੀ ਆ, ਜੇਕਰ ਤੁਹਾਨੂੰ ਜਪਜੀ ਸਾਹਿਬ ਦੀ ਬਾਣੀ ਕੰਠ ਹੈ ਤਾਂ ਤੁਸੀਂ ਸੰਪੂਰਨ ਜਪਜੀ ਸਾਹਿਬ ਦਾ ਪਾਠ ਕਰਨਾ ਵਾ। ਅਗਰ ਜੇ ਤੁਹਾਨੂੰ ਜਪਜੀ ਸਾਹਿਬ ਦਾ ਪਾਠ ਨਹੀਂ ਆਉਂਦਾ ਤਾਂ ਤੁਸੀਂ ਵਾਹਿਗੁਰੂ ਦਾ ਸਿਮਰਨ ਓਨਾ ਟਾਈਮ, ਜਦੋਂ ਤੱਕ ਦੇਗ ਨਹੀਂ ਤਿਆਰ ਹੁੰਦੀ ਬਣ ਕੇ, ਉਨੀ ਦੇਰ ਤੱਕ ਤੁਸੀਂ ਵਾਹਿਗੁਰੂ ਦਾ ਸਿਮਰਨ ਕਰਨਾ। ਇਹ ਮਰਿਆਦਾ ਆ ਦੇਗ ਬਣਾਉਣ ਦੀ। ਸਿੱਖ ਧਰਮ 'ਚ ਦੇਗ ਦੀ ਬਹੁਤ ਮਹੱਤਤਾ ਆ, ਕਿਉਂਕਿ ਜਦੋਂ ਵੀ ਸਿੱਖ 'ਤੇ ਕੋਈ ਮੁਸ਼ਕਲ ਆਉਂਦੀ ਜਾਂ ਔਕੜ ਆਉਂਦੀ ਆ ਜਾਂ ਕੋਈ ਅੜੇ ਹੋਏ ਕਾਰਜ ਜਿਹੜੇ ਨਹੀਂ ਸੰਪੂਰਨ ਹੁੰਦੇ, ਜਦੋਂ ਸਿੱਖ ਦੇਗ ਬਣਾ ਕੇ, ਮਰਿਆਦਾ ਦੇ ਨਾਲ ਦੇਗ ਬਣਾ ਕੇ ਗੁਰੂ ਸਾਹਿਬ ਦੇ ਚਰਨਾਂ 'ਚ ਅਰਦਾਸ ਬੇਨਤੀ ਕਰੇ, ਤਾਂ ਉਹਦੇ ਅੜੇ ਹੋਏ ਕਾਰਜ ਅਤੇ ਦੁੱਖ ਤਕਲੀਫਾਂ, ਮੁਸ਼ਕਲਾਂ ਮਹਾਰਾਜ ਸੱਚੇ ਪਾਤਸ਼ਾਹ ਆਪ ਕੱਟਣਗੇ। ਸੋ ਇਸ ਕਰਕੇ ਹਰ ਇੱਕ ਸਿੱਖ ਨੂੰ ਇਹ ਜ਼ਰੂਰ ਦੇਗ ਬਣਾਉਣੀ ਆਉਣੀ ਚਾਹੀਦੀ ਆ। ਜਦੋਂ ਵੀ ਤੁਸੀਂ ਕੋਈ ਕਾਰਜ ਆਰੰਭ ਕਰਨਾ ਆ ਜਾਂ ਖੁਸ਼ੀ ਵਾਲਾ ਦਿਨ ਆ ਜਾਂ ਕੋਈ ਵੀ ਆ, ਤੁਸੀਂ ਕੋਈ ਵਿਆਹ ਸ਼ਾਦੀਆਂ ਦੇ ਕਾਰਜ ਆਰੰਭ ਕਰਨੇ ਆ ਜਾਂ ਬੱਚਿਆਂ ਦੇ ਕੋਈ ਜਨਮ ਦਿਨ ਆ ਜਾਂ ਕੋਈ ਵੀ ਤੁਹਾਡਾ ਖੁਸ਼ੀਆਂ ਦਾ ਦਿਨ ਆ ਜਾਂ ਵੈਸੇ ਦੁੱਖ ਤਕਲੀਫ ਆ ਤੁਹਾਨੂੰ, ਤੁਸੀਂ ਗੁਰੂ ਸਾਹਿਬ ਦੇ ਚਰਨਾਂ 'ਚ ਦੇਗ ਬਣਾ ਕੇ ਜ਼ਰੂਰ ਅਰਦਾਸ ਕਰੋ ਤਾਂ ਗੁਰੂ ਸਾਹਿਬ ਤੁਹਾਡੀ ਅਰਦਾਸ ਬੇਨਤੀ ਜ਼ਰੂਰ ਸੁਣਦੇ ਆ।
ਇਸ ਤਰੀਕੇ ਦੇ ਨਾਲ ਤੁਸੀਂ ਦੇਗ ਬਣਾਉਣੀ। ਜਦੋਂ ਤੁਹਾਡਾ ਆਟਾ ਜਿਹੜਾ ਵਾ ਇਸ ਤਰ੍ਹਾਂ ਬਰਾਊਨ ਕਲਰ ਦਾ ਹੋ ਜਾਵੇ, ਆਟਾ ਭੁੰਨ ਹੋ ਜਾਵੇ, ਫਿਰ ਤੁਸੀਂ ਇਹਦੇ ਵਿੱਚ ਪਾਣੀ ਪਾਉਣਾ। ਪਾਣੀ ਵੀ ਤੁਸੀਂ ਉਸ ਹਿਸਾਬ ਨਾਲ ਪਾਉਣਾ ਹੈ ਜਿੰਨੀ ਤੁਹਾਡੀ ਦੇਗ ਆ। ਭਾਵ ਜੇ ਤੁਹਾਡੀ ਪਾਈਆ ਦੇਗ ਆ ਤਾਂ ਤੁਸੀਂ ਕਿੱਲੋ ਪਾਣੀ ਪਾਉਣਾ, ਚੌਥਾ ਹਿੱਸਾ, ਚਾਰ ਗੁਣਾ ਵੱਧ ਪਾਣੀ ਪੈਣਾ ਵਾ। ਉਹ ਤੁਸੀਂ ਆਪਣੇ ਹਿਸਾਬ ਦੇ ਨਾਲ ਥੋੜ੍ਹਾ ਥੋੜ੍ਹਾ, ਇਕੱਠਾ ਪਾਣੀ ਨਹੀਂ ਪਾਉਣਾ, ਥੋੜ੍ਹਾ ਥੋੜ੍ਹਾ ਕਰਕੇ ਤੁਸੀਂ ਪਾਣੀ ਪਾਉਣਾ ਆ। ਪਾਣੀ ਪਾ ਕੇ ਨਾਲ ਨਾਲ ਤੁਸੀਂ ਆਟੇ ਨੂੰ ਮਿਕਸ ਕਰੀ ਜਾਣਾ। ਸਾਰਾ ਪਾਣੀ ਤੁਸੀਂ ਇੱਕੋ ਵਾਰ ਨਹੀਂ ਪਾਉਣਾ, ਇਸ ਦੇ ਨਾਲ ਦੇਗ ਤੁਹਾਡੀ ਬਿਲਕੁਲ ਸਹੀ ਤਿਆਰ ਨਹੀਂ ਹੋਏਗੀ। ਜਿੰਨਾ ਪਾਣੀ ਤੁਸੀਂ ਲੈਣਾ ਹੈ, ਜੇ ਤੁਸੀਂ ਪਾਈਆ ਦੇਗ ਬਣਾਉਣੀ ਹੈ ਤਾਂ ਤੁਸੀਂ ਕਿੱਲੋ ਪਾਣੀ ਥੋੜ੍ਹਾ ਥੋੜ੍ਹਾ ਕਰਕੇ ਹੀ ਆਟੇ ਦੇ ਵਿੱਚ ਐਡ ਕਰਨਾ ਆ। ਜੇ ਤੁਸੀਂ ਥੋੜ੍ਹੀ ਦੇਗ ਬਣਾਉਣੀ ਆ ਤਾਂ ਤੁਸੀਂ ਪਾਣੀ ਵੀ ਆਟੇ ਨਾਲੋਂ ਚਾਰ ਗੁਣਾ ਵੱਧ ਲੈ ਕੇ ਉਹ ਥੋੜ੍ਹਾ ਥੋੜ੍ਹਾ ਕਰਕੇ ਐਡ ਕਰਨਾ ਵਾ। ਫਿਰ ਤੁਸੀਂ ਪਾਣੀ ਐਡ ਕਰਨ ਤੋਂ ਬਾਅਦ ਤੁਸੀਂ ਖੰਡ ਪਾਉਣੀ ਆ, ਕਿਉਂਕਿ ਖੰਡ ਜੇ ਤੁਸੀਂ ਪਹਿਲਾਂ ਪਾਉਂਦੇ ਆ ਤਾਂ ਉਹਦੇ ਨਾਲ ਥੋੜ੍ਹੀ ਸਹੀ ਨਹੀਂ ਪ੍ਰੋਪਰ ਐਡ ਹੁੰਦੀ। ਕਈ ਵਾਰ ਨਾ ਇੱਦਾਂ ਮਤਲਬ ਕਿ ਗਿਲਟੇ ਜਿਹੇ ਬਣ ਜਾਂਦੇ ਆ ਜੇ ਤੁਸੀਂ ਪਹਿਲਾਂ ਪਾ ਦਿੰਦੇ ਆ ਨਾ, ਕਈ ਵਾਰ ਹੁੰਦਾ ਆ ਉਹ ਸਹੀ ਨਹੀਂ ਪ੍ਰੋਪਰ ਐਡ ਹੁੰਦੀ। ਤੁਸੀਂ ਇਸ ਤਰ੍ਹਾਂ ਕਰਿਓ, ਪਾਣੀ ਪਹਿਲਾਂ ਪਾ ਕੇ ਫਿਰ ਤੁਸੀਂ ਖੰਡ ਐਡ ਕਰ ਸਕਦੇ ਆ। ਇਸ ਦੇ ਨਾਲ ਤੁਹਾਡੇ ਗਿਲਟੇ ਨਹੀਂ ਬਣਨਗੇ ਦੇਗ ਦੇ। ਗੈਸ ਦਾ ਫਲੇਮ ਜਿਹੜਾ ਲੋ ਹੀ ਰੱਖਣਾ ਆ ਅਤੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਵਿੱਚ ਆਟੇ ਦੇ ਐਨ ਚੰਗੀ ਤਰ੍ਹਾਂ ਮਿਕਸ ਕਰ ਦੇਣਾ ਆ। ਇਸ ਤਰੀਕੇ ਦੀ ਤੁਹਾਡੀ ਦੇਗ ਹੋਣੀ ਚਾਹੀਦੀ ਹੈ, ਬਿਲਕੁਲ ਵੀ ਕੜਾਹੀ ਨੂੰ ਨਹੀਂ ਲੱਗਣੀ ਚਾਹੀਦੀ। ਜੇ ਤੁਹਾਡਾ ਪਾਣੀ ਬਿਲਕੁਲ ਬਰਾਬਰ ਮਾਤਰਾ ਦੇ ਵਿੱਚ ਹੈ ਤਾਂ ਤੁਹਾਡੀ ਇਹ ਦੇਗ ਜਿਹੜੀ ਹੈ ਉਹ ਪੈਨ ਨੂੰ ਨਹੀਂ ਚੁੰਬੜੇਗੀ। ਨਹੀਂ ਤਾਂ ਕੀ ਹੁੰਦਾ, ਕਈ ਵਾਰ ਬਹੁਤ ਜ਼ਿਆਦਾ ਪਾਣੀ ਪੈ ਜਾਂਦਾ ਆ ਜਾਂ ਘੱਟ ਵੱਧ ਹੋ ਜਾਂਦਾ, ਫਿਰ ਸੁੱਕੀ ਜੇ ਘੱਟ ਹੋਵੇ ਤਾਂ ਸੁੱਕੀ ਸੁੱਕੀ ਦੇਗ ਬਣਦੀ ਆ, ਜੇ ਵੱਧ ਹੋਵੇ ਤਾਂ ਚਿਪਕਣ ਲੱਗ ਜਾਂਦੀ ਆ। ਜੇ ਤੁਹਾਡਾ ਬਿਲਕੁਲ ਪਾਣੀ ਸਹੀ ਪਿਆ ਤਾਂ ਤੁਹਾਡੀ ਦੇਗ ਇਸ ਤਰੀਕੇ ਦੇ ਨਾਲ ਬਣੇਗੀ, ਬਿਲਕੁਲ ਵੀ ਚਿਪਕੇਗੀ ਨਹੀਂ ਚਮਚ ਨੂੰ, ਕੜਛੀ ਨੂੰ ਜਾਂ ਫਿਰ ਪੈਨ ਨੂੰ, ਹੈ ਨਾ। ਸੋ ਇਸ ਕਰਕੇ ਤੁਸੀਂ ਇਹਨੂੰ ਚੰਗੀ ਤਰ੍ਹਾਂ ਇੱਦਾਂ ਐਡ ਕਰਕੇ ਫਿਰ ਦੇਖੋ, ਦੇਗ ਆਪਣੇ ਆਪ ਹੀ ਬਾਟੀ ਨੂੰ ਛੱਡ ਦੇਗੀ ਪੈਨ ਨੂੰ, ਹੈ ਨਾ, ਬਿਲਕੁਲ ਨਾਲ ਨਹੀਂ ਚੁੰਬੜਦੀ। ਇਸ ਤਰੀਕੇ ਦੇ ਨਾਲ ਦੇਗ ਜਿਹੜੀ ਬਣ ਕੇ ਤਿਆਰ ਹੋ ਜਾਂਦੀ ਆ। ਸੋ ਤੁਹਾਨੂੰ ਅੱਜ ਦੀ ਵੀਡੀਓ ਸਾਡੀ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇੱਥੇ ਹੀ ਬਲੌਗ ਦੀ ਸਮਾਪਤੀ ਕਰਦੇ ਹਾਂ। ਮਿਲਦੇ ਹਾਂ ਜਲਦ ਕਿਸੇ ਨਵੇਂ ਬਲੌਗ ਦੇ ਨਾਲ। ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।